ਸਵਾਗਤ ਹੈ ਦੋਸਤੋ ਆਪਣੇ ਚੈਨਲ ਤੇ, ਆਪਣੇ ਪੇਜ ਤੇ। ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ। ਉੱਥੇ ਜਿਹੜੇ ਆਪਣੇ ਟਰੈਕਟਰ ਲੱਗੇ ਹੋਏ, ਆਪਾਂ ਤੁਹਾਨੂੰ ਉਹਦੀ ਦਿੰਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਟਰੈਕਟਰ ਦੋ ਹਜ਼ਾਰ ਪੰਦਰਾਂ model, Punjab number, A to Z original tractor. ਪਿਛਲੇ ਟਾਇਰ ਹੈਗੇ ਆ ਚਾਲੀ ਪੰਤਾਲੀ ਪੈਸੇ। ਬਾਡੀ ਦਾ, ਇੰਜਣ ਦਾ ਸਾਰਾ ਓਰੀਜਨਲ ਹੈ। ਆ ਮਾੜੀ ਜੀ ਇੱਥੋਂ ਜ਼ਰੂਰ ਕਿ ਕੱਪੜਾ ਜ਼ਿਆਦਾ ਵੱਜਣ ਨਾਲ ਪੀਲਕ ਨਿਕਲੀ ਹੋਈ ਹੈ। ਮੂਹਰਲੇ ਟਾਇਰ ਹੈਗੇ ਸੱਠ ਸੱਤਰ ਪੈਸੇ। ਬਾਡੀ ਬੂਡੀ ਦਾ ਪੂਰਾ ਚੰਗਾ ਟਰੈਕਟਰ ਹੈ। ਰਿਮ ਰੁਮ ਤੁਸੀਂ ਦੇਖ ਲਓ, ਸਾਰਾ ਓਰੀਜਨਲ ਟਰੈਕਟਰ ਹੈ। ਮਗਰਾੜ ਮਗਰੂੜ ਸਾਰੇ ਨਾਲ ਦੇ। ਦੋ ਹਜ਼ਾਰ ਪੰਦਰਾਂ ਮਾਡਲ ਹੈ, ਟੌਪ ਮਾਡਲ ਟਰੈਕਟਰ ਹੈ। ਡਿਮਾਂਡ ਰੇਟ ਇਹਦਾ ਹੈਗਾ ਜੀ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ। ਅੱਗੇ ਦੋ ਹਜ਼ਾਰ ਦੋ ਮਾਡਲ ਟਰੈਕਟਰ ਸਵਰਾਜ, ਕਿਰਲੋਸਕਰ ਦੇ ਇੰਜਨ ਵਾਲਾ। ਬਾਡੀ ਬੂਡੀ ਦਾ ਤੁਸੀਂ ਦੇਖ ਲਓ, ਓਰੀਜਨਲ ਟਰੈਕਟਰ ਹੈ। ਪਿਛਲੇ ਟਾਇਰ ਚੌਦਾਂ ਦੇ ਅੱਧੇ ਕੁ ਹੈ। ਮੂਹਰਲੇ ਟਾਇਰ ਐਮ ਆਰ ਐਫ ਦੇ ਨਵੇਂ ਵਰਗੇ ਆ, ਨੱਬੇ ਪੈਸੇ। ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਰਿਮ ਰੁਮ, ਮਗਰਾੜ ਮਗਰੂੜ ਸਾਫ਼ ਆ, ਕਿਤੋਂ ਗਲੇ ਨਹੀਂ। ਉਸ ਤੋਂ ਅੱਗੇ ਹੈਗਾ ਫਾਰਮ ਸੱਠ, ਦੋ ਹਜ਼ਾਰ ਨੌ ਮਾਡਲ। ਰਿਮ ਤੁਸੀਂ ਚੈੱਕ ਕਰ ਲਓ। ਦੋ ਹਜ਼ਾਰ ਨੌ ਮਾਡਲ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਇਹ ਰਿਵਰਸ ਸਪੀਡ ਵਾਲਾ, ਡਬਲ ਕਲੱਚ, ਹੈਵੀ ਲਿਫਟ ਵਾਲਾ ਟਰੈਕਟਰ ਹੈ। ਜੇ ਸਵਰਾਜ ਦੀ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਹੈਗਾ ਜੀ ਢਾਈ ਲੱਖ ਰੁਪਈਆ, ਦੋ ਹਜ਼ਾਰ ਦੋ ਮਾਡਲ, ਪੰਜਾਬ ਨੰਬਰ। ਇਹ ਦੋ ਹਜ਼ਾਰ ਨੌ ਮਾਡਲ ਟਰੈਕਟਰ ਹੈ। ਇਹਦੀ ਡਿਮਾਂਡ ਹੈਗੀ ਹੈ ਜੀ ਦੋ ਲੱਖ ਪਚਾਨਵੇਂ ਹਜ਼ਾਰ। ਪਿਛਲੇ ਚੌਦਾਂ ਵਾਲੇ ਟਾਇਰ ਐਮ ਆਰ ਐਫ ਦੇ ਹੈਗੇ ਆ ਅੱਸੀ ਪਚਾਸੀ ਪੈਸੇ, ਮੂਹਰਲੇ ਸੱਠ ਸੱਤਰ ਪੈਸੇ। ਬਾਡੀ ਦਾ ਟਰੈਕਟਰ ਪੂਰਾ ਚੰਗਾ। ਇਹਦੀ ਡਿਮਾਂਡ ਹੈਗੀ ਜੀ ਦੋ ਲੱਖ ਨੱਬੇ ਹਜ਼ਾਰ ਰੁਪਈਆ, ਦੋ ਹਜ਼ਾਰ ਨੌ ਮਾਡਲ। ਅੱਗੇ ਚੈਂਪੀਅਨ ਦੋ ਹਜ਼ਾਰ ਨੌ ਮਾਡਲ, ਫਾਈਬਰ ਦੀ ਛਤਰੀ ਛਤਰੀ ਲੱਗੀ ਹੈ, ਡੈਕ ਲੱਗਿਆ, ਉਨਤਾਲੀ ਹਾਰਸ ਪਾਵਰ ਵਾਲਾ। ਪਿਛਲੇ ਟਾਇਰ ਤੇਰਾਂ ਦੇ ਹੈਗੇ ਆ ਜੀ ਸੱਤਰ ਅੱਸੀ ਪੈਸੇ। ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਇਹਦੀ ਡਿਮਾਂਡ ਰੇਟ ਹੈਗੀ ਹੈ ਜੀ ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਅੱਗੇ ਮਹਿੰਦਰਾ ਦੋ ਸੌ ਪੈਂਹਠ, ਪਿਛਲੇ ਟਾਇਰ ਹੈਗੇ ਸੱਠ ਸੱਤਰ ਪੈਸੇ, ਮੂਹਰਲੇ ਸੱਠ ਸੱਤਰ ਪੈਸੇ। ਬਾਡੀ ਬੂਡੀ ਦਾ ਪੂਰਾ ਚੰਗਾ। ਇਹਨੂੰ ਫੜਾ ਦੇ। ਦੋ ਹਜ਼ਾਰ ਦੋ ਮਾਡਲ ਟਰੈਕਟਰ ਹੈ। ਡਿਮਾਂਡ ਰੇਟ ਹੈਗੀ ਹੈ ਜੀ ਇੱਕ ਲੱਖ ਅਠਾਨਵੇਂ ਹਜ਼ਾਰ ਰੁਪਈਆ। ਪੰਜਾਬ ਨੰਬਰ ਟਰੈਕਟਰ ਹੈ, ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਅੱਗੇ ਹੈਗਾ ਜੀ ਦੋ ਹਜ਼ਾਰ ਦੋ ਮਾਡਲ, ਇਹਦੀ ਡਿਮਾਂਡ ਹੈਗੀ ਹੈ ਦੋ ਲੱਖ ਦਸ ਹਜ਼ਾਰ ਰੁਪਈਆ। ਡਬਲ ਕਲੱਚ ਟਰੈਕਟਰ ਹੈ। ਚੌਦਾਂ ਦੇ ਟਾਇਰ ਹੈਗੇ ਸੱਠ ਸੱਤਰ ਪੈਸੇ, ਮੂਹਰਲੇ ਨਵੇਂ ਟਾਇਰ ਹੈ। ਪਿਛਲੇ ਟਾਇਰ ਤੁਸੀਂ ਚੈੱਕ ਕਰ ਲਓ, ਚੌਦਾਂ ਦੇ ਸੱਠ ਸੱਤਰ ਪੈਸੇ ਟਾਇਰ ਨੇ। ਠੀਕ ਹੈ, ਦੋ ਹਜ਼ਾਰ ਦੋ ਮਾਡਲ ਹੈ। ਇਹਦੀ ਡਿਮਾਂਡ ਰੇਟ ਹੈਗੀ ਹੈ ਦੋ ਲੱਖ ਦਸ ਹਜ਼ਾਰ ਰੁਪਈਆ। ਅੱਗੇ ਹੈਗਾ ਦੋ ਹਜ਼ਾਰ ਬਾਰਾਂ ਮਾਡਲ, ਇਹਦੀ ਡਿਮਾਂਡ ਹੈਗੀ ਹੈ ਤਿੰਨ ਲੱਖ ਪਚੱਤਰ ਹਜ਼ਾਰ। ਪਾਵਰ ਸਟੀਅਰਿੰਗ ਵਾਲਾ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਕਲੱਚ ਵਾਲਾ ਜੋੜ ਹਜੇ ਖੁੱਲਿਆ ਨਹੀਂ ਜੀ ਇਹਦਾ। ਠੀਕ ਹੈ, ਪਿਛਲੇ ਟਾਇਰ ਇਹਦੇ ਨਾਲ ਦੇ ਹੈਗੇ ਆ ਸੱਤਰ ਅੱਸੀ ਪੈਸੇ।
ਬਾਡੀ ਬੂਡੀ ਦਾ ਪੂਰਾ ਚੰਗਾ ਓਰੀਜਨਲ ਟਰੈਕਟਰ ਹੈ ਜੀ। ਫਾਈਬਰ ਦੀ ਛਤਰੀ ਛੁਤਰੀ ਲੱਗੀ ਹੈ, ਟਾਇਰ ਪਿਛਲੇ ਨਾਲ ਦੇ ਨੇ। ਤੁਸੀਂ ਮਾਰਕਾ ਚੈੱਕ ਕਰ ਸਕਦੇ ਹੋ ਬਾਰਾਂ ਦਾ ਜੀ। ਇਹਦੀ ਡਿਮਾਂਡ ਰੇਟ ਹੈਗੀ ਹੈ ਜੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ। ਅੱਗੇ ਜੀ ਸਵਰਾਜ ਦੋ ਹਜ਼ਾਰ ਪੰਦਰਾਂ ਮਾਡਲ, ਕਿਰਲੋਸਕਰ ਦੇ ਇੰਜਨ ਵਾਲਾ ਪੂਰਾ ਸਾਫ਼ ਟਰੈਕਟਰ। ਸ਼ੋਅ ਦੀ ਤੁਸੀਂ ਚਮਕ ਵੇਖੋ, ਬਿਲਕੁਲ ਓਰੀਜਨਲ ਟਰੈਕਟਰ ਹੈ ਸਾਰਾ, ਠੀਕ ਹੈ। ਟਾਇਰ ਪਿਛਲੇ ਗਿਆ ਸੱਠ ਸੱਤਰ ਪੈਸੇ, ਮੂਹਰਲੇ ਅੱਸੀ ਨੱਬੇ ਪੈਸੇ। ਰੈਮ ਰੋਮ ਤੁਸੀਂ ਦੇਖ ਸਕਦੇ ਹੋ। ਜਦੋਂ ਟਰੈਕਟਰ ਨੂੰ ਕੋਈ ਜੰਗਾਲ ਨਹੀਂ, ਮਗਰਾੜ ਮਗਰੂੜ ਓਰੀਜਨਲ ਆ ਸਾਰੇ। ਪਿਛਲੀ ਸ਼ੋਅ ਟੌਪ ਮਾਡਲ ਹੈ ਪੰਦਰਾਂ, ਕਿਰਲੋਸਕਰ ਦੇ ਇੰਜਨ ਵਾਲਾ। ਇਸ ਦਾ ਬਹੁਤ ਘੱਟ ਚੱਲਿਆ ਟਰੈਕਟਰ ਆ। ਪੰਪ ਦੀ ਜਿਹੜੀ ਸੀਲ ਸੂਲ ਲੱਗੀ ਹੁੰਦੀ ਹੈ ਜੀ ਰੇਸ ਵਾਲੀ, ਉਹ ਲੱਗੀ ਹੋਈ ਹੈ। ਇਹਦੀ ਡਿਮਾਂਡ ਹੈਗੀ ਹੈ ਜੀ ਪੰਜ ਲੱਖ ਪੈਂਤੀ ਹਜ਼ਾਰ, ਦੋ ਹਜ਼ਾਰ ਪੰਦਰਾਂ ਮਾਡਲ। ਅੱਗੇ ਸਵਰਾਜ।